ਗੁਰਾਇਆ ਦੇ ਵਾਰਡ ਨੰਬਰ ਗਿਆਰਾਂ ਵਿੱਚ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਅਹਿਮ ਮੀਟਿੰਗ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕਸ਼ਿਸ਼ ਅਤੇ ਸੁਦੇਸ਼ ਕੁਮਾਰ ਬਿੱਲਾ ਬਲਾਕ ਪ੍ਰਧਾਨ ਦੀ ਅਗਵਾਈ ਵਿੱਚ ਹੋਈ। ਇਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨਾ ਗਰੇਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਜ਼ਿਲ੍ਹਾ ਪ੍ਰਧਾਨ ਸ਼੍ਰੀਮਤੀ ਕ੍ਰਿਸ਼ਨਾ ਗਰੇਵਾਲ ਨੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕਸ਼ਿਸ਼ ਨੂੰ ਗੁਰਾਇਆ ਮਹਿਲਾ ਵਿੰਗ ਬਲਾਕ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਸ਼੍ਰੀਮਤੀ ਬਲਜਿੰਦਰ ਕੌਰ ਦੋਸਾਂਝ, ਕੋਆਰਡੀਨੇਟਰ ਹਲਕਾ ਫਿਲੌਰ ਮਹਿਲਾ ਵਿੰਗ, ਸੁਦੇਸ਼ ਕੁਮਾਰ ਬਿੱਲਾ ਬਲਾਕ ਪ੍ਰਧਾਨ ਗੁਰਾਇਆ, ਸ਼੍ਰੀਮਤੀ ਹਰਜਿੰਦਰ ਕੌਰ ਰੁੜਕਾ ਖੁਰਦ ਬਲਾਕ ਪ੍ਰਧਾਨ, ਪੰਕਜ ਰਾਏ ਕੋਆਰਡੀਨੇਟਰ ਨ- ਯੁੱਧ ਨਸ਼ਿਆਂ ਵਿਰੁੱਧ ਹਲਕਾ ਫਿਲੌਰ ਵੀ ਉਚੇਚੇ ਤੌਰ ਤੇ ਪਹੁੰਚੇ। ਕੌਂਸਲਰ ਬਲਵਿੰਦਰ ਕੌਰ ਹੀਰ ਨੇ ਭਰੋਸਾ ਦਿਵਾਇਆ ਕਿ ਜੋ ਪਾਰਟੀ ਹਾਈਕਮਾਂਡ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਦੀ ਮੁੜ ਸਰਕਾਰ ਬਣਾਉਣ ਵਿੱਚ ਆਪਣਾ ਪੂਰਾ ਯੋਗਦਾਨ ਪਾਉਣਗੇ। ਇਸ ਮੌਕੇ ਆਏ ਹੋਏ ਸਭ ਮਹਿਮਾਨਾਂ ਦਾ ਕੌਂਸਲਰ ਪਤੀ ਸੰਜੀਵ ਕੁਮਾਰ ਹੀਰ ਵੱਲੋਂ ਵਿਸ਼ੇਸ਼ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਵਾਰਡ ਦੀਆਂ ਮਹਿਲਾਵਾਂ ਨੇ ਕੌਂਸਲਰ ਬਲਵਿੰਦਰ ਕੌਰ ਹੀਰ ਦਾ ਸਾਥ ਦੇਣ ਦਾ ਪੂਰਾ ਭਰੋਸਾ ਦਿੱਤਾ। ਇਸ ਮੌਕੇ ਸ਼੍ਰੀਮਤੀ ਗੁਰਮੇਜ ਕੌਰ ਹੀਰ, ਸ਼੍ਰੀਮਤੀ ਮਹਿਕ ਹੀਰ ਅਤੇ ਸਮੂਹ ਵਾਰਡ ਦੀਆਂ ਮਹਿਲਾਵਾਂ ਹਾਜ਼ਰ ਸਨ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਮੈਂ ਅਹ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਕ੍ਰਿਸ਼ਨਾ ਗਰੇਵਾਲ ਹਾਂ ਜੀ, ਤੇ ਅੱਜ ਗੁਰਾਇਆ ਮੀਟਿੰਗ ਕਰਨ ਦਾ ਸਾਡਾ ਮੇਨ ਮਕਸਦ ਸੀਗਾ ਕਿ ਜਿਸ ਤਰ੍ਹਾਂ ਬੀਜੇਪੀ ਸਰਕਾਰ ਸਾਡੇ ਆਮ ਪਾਰਟੀ ਦੇ ਨਾਲ ਚਲਾਕੀਆਂ ਕਰ ਰਹੀ ਹੈ, ਧੋਖਾ ਸਾਨੂੰ ਦੇ ਰਹੀ ਹੈ, ਲੋਕਾਂ ਦੇ ਨੀਲੇ ਕਾਰਡਾਂ ਚੋਂ ਨਾਮ ਕੱਟ ਰਹੀ ਹੈ ਤੇ ਨਾਮ ਆਮ ਪਾਰਟੀ ਦਾ ਲਾ ਰਹੀ ਹੈ, ਉਸ ਸਿਲਸਿਲੇ ਦੇ ਵਿੱਚ ਮਾਨ ਸਰਕਾਰ ਨੇ ਸਾਡੀ ਪੂਰੀ ਟੀਮ ਦੀ ਡਿਊਟੀ ਲਾਈ ਸੀ ਤਿੰਨ ਦਿਨਾਂ ਲਈ, ਪੱਚੀ, ਛੱਬੀ ਤੇ ਸਤਾਈ ਤਰੀਕ ਦੀ ਜੀ। ਅਸੀਂ ਪਿੰਡ ਪਿੰਡ, ਡੋਰ ਟੂ ਡੋਰ ਨੁੱਕੜ ਮੀਟਿੰਗਾਂ ਕਰਨੀਆਂ ਹੈ, ਜਿਹਦੇ ਵਿੱਚ ਕਿ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਹੈ ਕਿ ਮਤਲਬ ਇਹਦੇ ਵਿੱਚ ਸਾਡੀ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ ਤੇ ਪਿੰਡਾਂ ਵਿੱਚ ਕੈਂਪ ਨਾ ਲੱਗਣ ਦਿੱਤੇ ਜਾਣ ਬੀਜੇਪੀ ਸਰਕਾਰ ਦੇ, ਤੇ ਜੇ ਕੋਈ ਬਾਈ ਦ ਵੇ ਕੈਂਪ ਲੱਗਦਾ ਹੈ ਤੇ ਉਹਦੀ ਅਸੀਂ ਮਤਲਬ ਮਨਾਹੀ ਕਰੀਏ ਜੀ। ਹਾਂਜੀ ਜੀ, ਮੈਂ ਬਲਵਿੰਦਰ ਕੌਰ ਨੂੰ ਵਾਰਡ ਨੰਬਰ ਗਿਆਰਾਂ ਦੇ ਵਿੱਚੋਂ, ਅਹ, ਗੁਰਾਇਆਂ ਦੇ ਵਿੱਚੋਂ ਮੈਂ ਇਹਨਾਂ ਨੂੰ ਬਲਾਕ ਪ੍ਰੈਜ਼ੀਡੈਂਟ ਲਗਾਇਆ ਤੇਰਾਂ ਵਾਰਡਾਂ ਦਾ ਜੀ, ਤੇ ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਧੰਨਵਾਦ ਦਿੰਦੀ ਹਾਂ ਜੀ। ਔਰਤਾਂ ਦੀ ਜਿਹੜੀ ਹਜ਼ਾਰ ਰੁਪਏ ਵਾਲੀ ਸਕੀਮ ਆ, ਉਹ ਕੁਛ ਅਹ, ਅਕਤੂਬਰ ਦੇ ਵਿੱਚ ਸਟਾਰਟ ਹੋ ਜਾਏਗੀ ਜੀ। ਉਹ ਪੈਸੇ ਵੀ ਇਹਨਾਂ ਔਰਤਾਂ ਦੇ ਬਲਾਕ ਪ੍ਰੈਜ਼ੀਡੈਂਟ ਦੇ ਥਰੂ ਹੀ ਲੋਕਾਂ ਤੱਕ ਜਾਣਗੇ ਜੀ। ਇਹ ਮੇਰਾ ਇਹਨਾਂ ਨਾਲ ਵਾਅਦਾ ਹੈ। ਪੰਜਾਬ ਸਰਕਾਰ ਦੀ ਪ੍ਰਾਪਤੀਆਂ ਤੋਂ ਤੁਸੀਂ ਸਾਰੇ ਹੀ ਜਾਣੂ ਹੋ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਜੀ ਨੇ ਹੁਣੀ ਨਵੀਂ ਇੱਕ ਸਕੀਮ ਸ਼ੁਰੂ ਕੀਤੀ ਹੈ, ਦਸ ਦਸ ਲੱਖ ਦਾ ਬੀਮਾ ਜੀ। ਉਹਦੇ ਵਿੱਚ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਰੱਖਿਆ, ਜਾਂ ਅਮੀਰ ਗਰੀਬ, ਇਸ ਜਾਤ ਦਾ, ਉਸ ਜਾਤ ਦਾ, ਇੱਦਾਂ ਕੋਈ ਨਹੀਂ ਰੱਖਿਆ। ਜਿਸ ਤਰ੍ਹਾਂ ਉਹਨਾਂ ਨੇ ਬਿਜਲੀ ਦੇ ਬਿੱਲਾਂ ਦਾ ਕੀਤਾ ਹੈ ਕਿ ਸਾਰਿਆਂ ਲਈ ਇਕੁਅਲ ਰੱਖਿਆ ਹੈ ਸਾਰੇ ਪੰਜਾਬ ਨੂੰ, ਉਸੇ ਤਰ੍ਹਾਂ ਹੀ ਉਹਨਾਂ ਨੇ ਇਹ ਦਸ ਲੱਖ ਬੀਮੇ ਲਈ ਵੀ ਸਾਰਿਆਂ ਨੂੰ ਇਕੁਅਲ ਰੱਖਿਆ ਜੀ।
ਤੇ ਮੈਂ ਮਾਨ ਸਰਕਾਰ ਦੀ ਇਹਨਾਂ ਸਕੀਮਾਂ ਦਾ, ਹੋਰ ਵੀ ਨਵੀਆਂ ਬਹੁਤ ਸਕੀਮਾਂ ਆ ਰਹੀਆਂ ਆ, ਤੇ ਉਹਨਾਂ ਲਈ ਮੈਂ ਬਹੁਤ ਉਹਨਾਂ ਮਾਨ ਸਰਕਾਰ ਦਾ ਧੰਨਵਾਦ ਜੀ। ਦੇਖੋ, ਬੀਜੇਪੀ ਸਰਕਾਰ ਪਹਿਲਾਂ ਕਿੱਥੇ ਗਈ ਸੀ ਕੈਂਪ ਲਗਾਉਣ? ਜਿਨ੍ਹਾਂ ਦੇ ਆਧਾਰ ਕਾਰਡ ਤਾਂ ਲੋਕਾਂ ਦੇ ਆਲਰੇਡੀ ਬਣੇ ਹੋਏ ਆ, ਹੁਣ ਆਧਾਰ ਕਾਰਡ ਲੈਣ ਦਾ ਮਤਲਬ ਕੀ ਆ? ਤੁਹਾਨੂੰ ਵੀ ਪਤਾ ਹੈ, ਸਾਰੀ ਸਰਕਾਰ, ਸਾਰੀ ਦੁਨੀਆ ਨੂੰ ਪਤਾ ਹੈ, ਬੀਜੇਪੀ ਸਰਕਾਰ ਜਿਹੜੀ ਆ, ਉਹ ਪਹਿਲਾਂ ਉਹਨਾਂ ਨੇ ਵੋਟ ਚੋਰੀ ਕੀਤੀ ਸੀ, ਤਾਂ ਹੁਣ ਉਹ ਰਾਸ਼ਨ ਚੋਰੀ ਕਰ ਰਹੀ ਆ, ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਆ। ਉਹ ਲੋਕਾਂ ਤੋਂ ਫਿਰ ਝੂਠ ਬੋਲਣ ਦੀ ਕੀ ਲੋੜ ਹੈ? ਕਿਉਂਕਿ ਬਾਲਿਆਂ ਵਾਲੀ ਸਕੀਮ ਜਿਹੜੀ ਆ, ਉਹ ਸਰਪੰਚਾਂ ਕੋਲ ਆਉਂਦੀ ਆ, ਨਾ ਕਿ ਬੀਜੇਪੀ ਸਰਕਾਰ ਕੋਲ ਆਉਂਦੀ ਆ। ਤੇ ਇਹਦੇ ਲਈ ਲੋਕਾਂ 'ਚ ਥੋੜੀ ਜਿਹੀ ਅਵੇਅਰਨੈਸ ਦੀ ਲੋੜ ਆ। ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਆਪਣੇ ਸਰਪੰਚ, ਵਾਰਡ ਜਿਹੜੇ ਆ, ਵਾਰਡ ਦੇ ਕੌਂਸਲਰ ਆ ਜਿਹੜੇ, ਉਹਨਾਂ ਨਾਲ ਕੰਟੈਕਟ ਕਰੋ ਤੇ ਤਾਂ ਕਿ ਆਪਾਂ ਇਹਨਾਂ ਦੀ ਬੀਜੇਪੀ ਸਰਕਾਰ ਦਾ ਬਾਈਕਾਟ ਕਰ ਸਕੀਏ।
ਹਾਂਜੀ, ਮੈਂ ਗਿਆਰਾਂ ਨੰਬਰ ਵਾਰਡ ਤੋਂ ਬਲਵਿੰਦਰ ਕੌਰ ਐਮਸੀ। ਮੈਨੂੰ ਅੱਜ ਮੈਡਮ ਦੀ ਅਗਵਾਈ ਵਿੱਚ, ਕ੍ਰਿਸ਼ਨਾ ਗਰੇਵਾਲ ਮੈਡਮ ਪਰ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਮੇਰੇ ਅੱਜ ਵਾਰਡ 'ਚ ਮੀਟਿੰਗ ਕਰਾਈ ਗਈ ਆ ਤੇ ਮੇਰੇ ਵਾਰਡ ਮੈਂਬਰ ਸਾਰੇ ਮੀਟਿੰਗ ਵਿੱਚ ਹਾਜ਼ਰ ਹੋਏ ਆ ਮੇਰੇ ਕਹਿਣ ਤੇ। ਤੇ ਮੈਡਮ ਨੇ ਇਹ ਕਿਹਾ, ਮੈਨੂੰ ਅੱਜ ਮਹਿਲਾ ਮਹਿਲਾ ਗੁਰਾਇਆਂ ਦੀ ਨਾ ਬਲਾਕ ਪ੍ਰਧਾਨ ਲਾਇਆ ਗਿਆ ਆ ਸਾਰੇ ਵਾਰਡਾਂ, ਤੇਰਾਂ ਤੇਰਾਂ ਵਾਰਡਾਂ ਦੀ। ਆਪਣੇ ਸਾਰੇ ਵਾਰਡ ਅਹ ਸਾਰਿਆਂ ਨੂੰ ਇਹੀ, ਆਪਣੇ ਸ਼ਹਿਰ ਨੂੰ ਇਹੀ ਵਿਸ਼ਵਾਸ ਦਿਵਾ ਰਹੀ ਹਾਂ ਵੀ ਜਿੱਦਾਂ ਅਸੀਂ ਪਹਿਲਾਂ ਸਾਰਿਆਂ ਨਾਲ ਹਰ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਅਸੀਂ ਹੁਣ ਵੀ ਉੱਦਾਂ ਹੀ ਕੰਮ ਕਰਾਂਗੇ। ਜਿੱਦਾਂ ਸਰਕਾਰ, ਜਿਹੜੇ ਸਰਕਾਰ ਸਾਨੂੰ ਜੋ ਵੀ ਸਾਨੂੰ ਜ਼ਿੰਮੇਵਾਰੀਆਂ ਦਊਗੀ, ਅਸੀਂ ਉਹ ਜ਼ਿੰਮੇਵਾਰੀਆਂ ਤੇ ਖਰੇ ਉਤਰਾਂਗੇ।